ਲੂਲੇ ਲੰਗੜੇ ਮਾਂ ਪਿਓ ਥੋੜੇ ਵੱਡੀ ਉਮਰ ਦੇ 100-100 ਸਾਲ ਦੇ ਚੱਕ ਕੇ ਲਿਜਾਂਦੇ ਹੋ ਵੋਟਾਂ ਪਾਉਣ ਵਾਸਤੇ, ਵੀ ਵੋਟ ਨਾ ਘਟ ਜੇ ਇਹਨਾਂ ਦੀ। ਐਂ ਜਿਵੇਂ ਧਰਨੇ ਦਾ ਜਦੋਂ ਤੁਹਾਨੂੰ ਮੋਹਾਲੀ ਜਾਂ ਚੰਡੀਗੜ੍ਹ ਧਰਨੇ ਦੀ ਕਾਲ ਆਉਂਦੀ ਹੈ, ਐਂ ਆਪਾਂ ਸਾਰੇ ਸਾਰੇ ਜਾਈਏ। ਇਹ ਨਾ ਹੋਵੇ ਵੀ 6 ਲੱਖ ਪੈਨਸ਼ਨ ਤੇ ਮੁਲਾਜ਼ਮਾਂ ਵਿੱਚੋਂ 10,000 ਉੱਥੇ 60,000 ਦਾ ਘੱਟੋ ਘੱਟ ਇਕੱਠ ਹੋਵੇ, ਸਾਰਾ ਚੰਡੀਗੜ੍ਹ ਭਰ ਜੇ, ਸਾਰਾ ਮੋਹਾਲੀ ਭਰ ਜੇ, ਫੇਰ ਕਿਤੇ ਸੁਰਤ ਆਊਗੀ। ਜਿੰਨੇ ਸਾਨੂੰ ਪੈਸੇ ਮਿਲਨੇ, ਉਦੋਂ ਵੱਧ ਪੈਸੇ ਲਾਈ ਬੈਠੇ ਆ। ਆ ਲਾਲੜੂ ਤੇ ਖਰੜ, ਇਹ ਦੋ ਡਿਵੀਜ਼ਨਾਂ ਜਿਹੜੀਆਂ ਬਿਜਲੀ ਬੋਰਡ ਦੀਆਂ ਕੱਲ ਨੂੰ ਪ੍ਰਾਈਵੇਟ ਕਰਨ ਜਾ ਰਹੇ ਆ। ਹੌਲੀ ਹੌਲੀ ਵਾਢਾ ਧਰ ਰਿਹਾ, ਸਾਰਾ ਪ੍ਰਾਈਵੇਟ ਕਰ ਦੇਣਗੇ। ਉਹ ਤੁਸੀਂ ਮਤ ਸੋਚੋ ਵੀ ਜਿਨ੍ਹਾਂ ਨੂੰ 50-60 ਹਜ਼ਾਰ ਦਾ 40-30 ਹਜ਼ਾਰ ਪੈਨਸ਼ਨ ਮਿਲਦੀ ਹੈ, ਮਿਲਦੀ ਰਹੇਗੀ।
ਪ੍ਰਾਈਵੇਟਾਈਜੇਸ਼ਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੋਰਡ ਦਾ ਪ੍ਰਾਈਵੇਟਾਈਜੇਸ਼ਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਾਈਵੇਟਾਈਜੇਸ਼ਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਾਈਵੇਟਾਈਜੇਸ਼ਨ ਮੁਰਦਾਬਾਦ!
ਮੁਰਦਾਬਾਦ! ਜਿਹੜਾ ਅੱਠਵਾਂ ਪੇ ਕਮਿਸ਼ਨ ਬਿਠਾਉਣਾ ਸੈਂਟਰ ਨੇ, ਪਹਿਲਾਂ ਤਾਂ ਸੀਤਾਰਾਮਨ ਮੁੱਕਰ ਗਈ ਸੀ, ਕਹਿੰਦੀ ਅਗਲਾ ਪੇ ਕਮਿਸ਼ਨ ਬਿਠਾਉਣਾ ਹੀ ਨਹੀਂ। ਹੁਣ ਉਹਨਾਂ ਨੇ ਜਿਹੜਾ ਪੈਨਸ਼ਨ ਪੇ ਕਮਿਸ਼ਨ ਬਿਠਾਉਣਾ, ਉਹ ਚੋਂ ਪੈਨਸ਼ਨ ਬਾਹਰ ਆ ਸਾਰੇ। ਤੁਹਾਨੂੰ ਉਹੀ ਪੈਨਸ਼ਨ ਜਿਹੜੀ 31/3/2025 ਤੋਂ ਲੈਂਦੇ ਰਹੋਗੇ। ਅਸਲ ਵਿੱਚ ਹੋ ਸਕਦਾ ਵੀ ਇਹ ਵੀ ਬੰਦ ਕਰ ਦੇਣ, ਜਿਵੇਂ ਕਿ ਕਿਹਾ ਵੀ 65 ਸਾਲ ਦੇ ਉਮਰ ਤੇ ਇਹਨਾਂ ਨੂੰ ਕਹਿੰਦੇ ਪੈਸੇ ਦੀ ਲੋੜ ਨਹੀਂ। ਉਦੋਂ ਤੁਹਾਡੇ ਜਵਾਕ ਤੁਹਾਡੇ ਠੇਡੇ ਮਾਰਨੇ, ਘਰੋਂ ਬਾਹਰ ਕੱਢਣ ਨੂੰ ਕਹਿਣਗੇ, ਜਾਓ ਬਿਰਧ ਆਸ਼ਰਮ ਚੱਲ ਜਾਓ। ਉਧਰੋਂ ਸਰਕਾਰ ਤੁਹਾਡੇ ਠੇਡੇ ਮਾਰੂਗੀ। ਹੁਣ ਮੌਕਾ ਹੈ, ਸੰਭਲ ਜੀਏ। ਜੇ ਕੁਝ ਲੈ ਡਿੱਗੋਗੇ, ਇਹ ਤੁਹਾਡਾ ਇਕੱਠ ਹੀ ਲੈ ਡਿੱਗੂਗਾ। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਜਿਵੇਂ ਵੋਟਾਂ ਪਾਉਣ ਜਾਂਦੇ ਆ ਨਾ, ਕੰਜਰਾਂ ਨੂੰ ਵੋਟਾਂ ਪਾਉਣ ਜਾਂਦੇ ਆ, ਆਪਾਂ ਆਪਣੇ ਪਿੱਛੇ ਵੀ ਉਵੇਂ ਹੀ ਉਸੇ ਲਾਲਸਾ ਨਾਲ, ਉਸੇ ਧਰਨੇ ਨਾਲ ਚੱਲੀਏ, ਉਸੇ ਧਾਰ ਨਾਲ ਜਾ ਕੇ ਇਕੱਠੇ ਹੋ ਕੇ ਜਾਈਏ ਤੇ ਚੰਡੀਗੜ੍ਹ ਸਾਰਾ ਜਾਮ ਕਰ ਦਈਏ, ਪਟਿਆਲਾ ਜਾਮ, ਜਿਵੇਂ ਕਿਸਾਨਾਂ ਨੇ ਦਿੱਲੀ ਜਾਮ ਕੀਤਾ ਸੀ। ਤੁਸੀਂ ਇੱਕ ਸੋਚ ਦੇਖਿਆ ਹੋਣਾ, ਇਹ ਚੰਡੀਗੜ੍ਹ ਇਹਨਾਂ ਦਾ ਧਰਨਾ ਨਹੀਂ ਲੱਗਣ ਦਿੱਤਾ ਨਾ, ਸਾਰਿਆਂ ਨੂੰ ਕੁੱਟ-ਕੁੱਟ ਕਿਸਾਨਾਂ ਨੂੰ ਬਾਹਰ ਕੱਢਤਾ, ਉੱਥੋਂ ਧਰਨਾ ਵੀ ਚੁਕਾਤਾ। ਇਹ ਸਰਕਾਰ ਬਹੁਤ ਕਾਰਪੋਰੇਟ ਪੱਖੀ ਸਰਕਾਰ ਹੈ, ਸੈਂਟਰ ਦੀ ਤੇ ਪੰਜਾਬ ਦੀ ਵੀ ਮੈਂ ਕਹਾਂਗਾ। ਇਹ ਸਾਨੂੰ ਕੁਝ ਨਹੀਂ ਲਿਫਟ ਜੇ ਲੋਕ ਹੈ, ਜਿਵੇਂ ਇਹਨਾਂ ਨੇ ਸ਼੍ਰੀਲੰਕਾ ਦੇ ਵਿੱਚ, ਜਿਵੇਂ ਅਫਗਾਨਿਸਤਾਨ ਦੇ ਵਿੱਚ ਕੁੱਟ ਕੇ ਭਜਾਏ ਸੀ, ਜੇ ਤੁਸੀਂ ਐ ਕੁੱਟ ਕੇ ਭਜਾਓ ਤਾਂ ਠੀਕ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।